ਇੱਕ ਬੱਚਾ ਹੁੰਦਾ ਨਾ ਜੀ, ਬੱਚੇ ਦਾ ਜਨਮ ਹੁੰਦਾ ਤੇ ਬੱਚਾ ਹੌਲੀ ਹੌਲੀ ਤੁਰਨਾ ਸਿੱਖਦਾ, ਹੌਲੀ ਹੌਲੀ ਉੱਠਣਾ ਸਿੱਖਦਾ ਜੀ। ਪਰ ਜਦੋਂ ਉੱਠਣਾ ਸਿੱਖਦਾ ਨਾ, ਜਦੋਂ ਖੜਾ ਹੋਣ ਦੀ ਕੋਸ਼ਿਸ਼ ਕਰਦਾ, ਇੱਕ ਜੁਗਤੀ ਉਹ ਕਰਦਾ। ਉਹ ਕੀ ਕਰਦਾ ਜੀ? ਉਹ ਬਾਕੀ ਆਸਰੇ ਛੱਡਦਾ ਆ। ਜਦੋਂ ਆਸਰੇ ਛੱਡਦਾ ਆ, ਫਿਰ ਇੱਕ ਦੋ ਦਿਨ ਡਿੱਗਦਾ ਆ, ਕਰਦੇ ਕਰਾਂਦੇ ਉਹ ਦਿਨ ਆ ਜਾਂਦਾ ਜਦੋਂ ਉਹੀ ਬੱਚਾ ਜਿਹੜਾ ਡਿੱਗਦਾ ਸੀ ਹੁਣ ਆਪਣੇ ਪੈਰਾਂ ਤੇ ਆਪ ਖਲੋਣ ਲੱਗ ਗਿਆ। ਧੰਨ ਗੁਰੂ ਰਾਮਦਾਸ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ ਉੱਤੇ ਆਹ ਬਖਸ਼ਿਸ਼ ਕਰਦੇ ਨੇ ਪਿਆਰਿਓ। ਕੀ ਬਖਸ਼ਿਸ਼ ਕਰਦੇ ਨੇ ਮਹਾਰਾਜ? ਸਾਡੇ ਦੁੱਖਾਂ ਨੂੰ ਤਾਂ ਦੂਰ ਕਰਦੇ ਹੀ ਨੇ ਜੀ, ਨਾਲ ਮਹਾਰਾਜ ਸਾਨੂੰ ਆਸਰਾ ਦਿੰਦੇ ਨੇ। ਤੇ ਆਸਰਾ ਦੇ ਕੇ ਮਹਾਰਾਜ ਕਹਿੰਦੇ ਤੁਸੀਂ ਆਪ ਖੜੇ ਹੋਵੋ, ਬੁਲੰਦ ਹੋਵੋ, ਚੜ੍ਹਦੀ ਕਲਾ 'ਚ ਹੋਵੋ। ਤੇ ਹੁਣ ਅਸੀਂ ਆਪਣੇ ਐਂਡ ਤੇ ਪਤਾ ਕੀ ਕਰਨਾ ਜੀ? ਅਸੀਂ ਆਪਣੇ ਐਂਡ ਤੇ ਬਸ ਇੰਨਾ ਹੀ ਕਰਨਾ, ਅਸੀਂ ਹੋਰ ਆਸਰੇ ਛੱਡਣੇ। ਨਿਆਸਰਾ ਹੋ ਕੇ ਜਦੋਂ ਕੋਈ ਧੰਨ ਗੁਰੂ ਰਾਮਦਾਸ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਇਸ ਦਰ ਉੱਤੇ ਆਉਂਦਾ, ਫਿਰ ਮਹਾਰਾਜ ਨਿਆਸਰਿਆਂ ਦਾ ਆਸਰਾ ਬਣ ਜਾਂਦਾ।